ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਫਰੀਦ ਪੰਜਾਬੀ ਬੁਟੀਕ ਤੋਂ ਅੱਜ ਤੁਹਾਨੂੰ ਸਿਖਾਉਣੇ ਹੈਗੇ ਕਿ ਗੁੰਮ ਜਿੱਪ ਕਿੱਦਾਂ ਲਗਾਈ ਦੀ ਆ। ਆਪਾਂ ਤੁਸੀਂ ਦੇਖ ਸਕਦੇ ਹੋ ਕਿ ਸਾਢੇ ਬਾਰਾਂ ਇੰਚ ਦੀ ਇੱਕ ਪੇਪਰ ਪੇਸਟਿੰਗ ਲੈਣੀ ਹੈਗੀ ਤੇ ਢਾਈ ਇੰਚ ਉਹਨੂੰ ਆਪਾਂ ਚੌੜਾ ਲੈਣਾ ਹੈਗਾ ਤੇ ਫਿਰ ਉਸ ਨੂੰ ਆਪਾਂ ਕੱਟ ਕਰ ਲੈਣਾ ਹੈਗਾ ਇਸ ਤਰੀਕੇ ਨਾਲ। ਤੇ ਕੱਟ ਕਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਨੂੰ ਕੱਟ ਕਰ ਲਿਆ ਹੈਗਾ। ਤੇ ਕੱਟ ਕਰਨ ਤੋਂ ਬਾਅਦ ਇਹਨੂੰ ਆਪਾਂ ਕੱਪੜੇ ਦੇ ਉੱਪਰ ਕੱਪੜੇ ਦੇ ਉੱਪਰ ਚਿਪਕਾਵਾਂਗੇ ਪ੍ਰੈਸ ਨਾਲ। ਪੇਪਰ ਪੇਸਟਿੰਗ ਪ੍ਰੈਸ ਨਾਲ ਚੰਗੀ ਤਰ੍ਹਾਂ ਚਿਪਕ ਜਾਂਦੀ ਹੈਗੀ ਤੇ ਐਕਸਟਰਾ ਜਿਹੜਾ ਫੈਬਰਿਕ ਹੋਵੇਗਾ ਉਹਨੂੰ ਆਪਾਂ ਕੱਟ ਕਰ ਦੇਵਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਚਿਪਕਾ ਕੇ ਤੇ ਉਸ ਤੋਂ ਬਾਅਦ ਜਿਹੜਾ ਐਕਸਟਰਾ ਫੈਬਰਿਕ ਹੋਵੇਗਾ ਉਸ ਨੂੰ ਕੱਟ ਕਰ ਦੇਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹ ਵਾਲਾ ਫੈਬਰਿਕ ਕੱਟ ਕਰਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਤਿਆਰ ਕਰ ਲਿਆ। ਤੇ ਹੁਣ ਆਪਾਂ ਇਹਨੂੰ ਆਪਾਂ ਸ਼ਰਟ ਦੇ ਉੱਪਰ ਸਟਿਚ ਕਰਾਂਗੇ। ਤੇ ਸਟਿਚ ਕਰਨ ਲੱਗਿਆਂ ਆਪਾਂ ਇਸ ਨੂੰ ਗਲੇ ਤੋਂ ਨੀਚੇ ਤੋਂ ਆਪਾਂ ਕੀਤਾ ਹੋਇਆ, ਲਗਾਈ ਹੋਈ ਹੈ, ਕਿਉਂਕਿ ਆਪਾਂ ਇਹ ਗਲੇ ਤੇ ਕੱਟ ਵਾਲੀ ਨਹੀਂ ਲਗਾਈ ਹੋਈਗੀ, ਗੁੰਮ ਜਿੱਪ ਹੈਗੀ। ਤੇ ਇਸ ਨੂੰ ਇਸ ਤਰੀਕੇ ਨਾਲ ਅੰਦਰ ਪੱਟੀ ਲੱਗੀ ਹੋਈ ਹੈ ਜਿਹੜੀ, ਆਪਾਂ ਉਹਦੇ ਉੱਪਰ ਜਿੱਪ ਰੱਖ ਕੇ ਇਸ ਤਰੀਕੇ ਨਾਲ ਸਿੰਗਲ ਪੈਰ ਨਾਲ ਇਹਨੂੰ ਅਟੈਚ ਕਰ ਲਵਾਂਗੇ। ਤੇ ਅਟੈਚ ਕਰਕੇ ਚੰਗੀ ਤਰ੍ਹਾਂ ਨਾਲ ਆਪਾਂ ਸੀਨ ਲਗਾ ਲਵਾਂਗੇ ਦੋਨੋਂ ਸਾਈਡ ਤੋਂ। ਚੰਗੀ ਤਰ੍ਹਾਂ ਫਿਨਿਸ਼ਿੰਗ ਨਾਲ ਇਹਨੂੰ ਆਪਾਂ ਕਰਕੇ ਐਡ, ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਐਂਡ ਤੱਕ ਇਸ ਨੂੰ ਆਪਾਂ ਇਸ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਇਹਦਾ ਗਲਾ ਬਣਾਉਣਾ ਹੈਗਾ। ਪਹਿਲੋਂ ਆਪਾਂ ਜਿੱਪ ਐਡ ਕਰ ਲੈਣੀ ਹੈ ਵਿੱਚ ਤੇ ਫਿਰ ਉਸ ਤੋਂ ਬਾਅਦ ਆਪਾਂ ਨੈਕ ਬਣਾਉਣਾ ਹੈਗਾ, ਕਿਉਂਕਿ ਇਹ ਨੈਕ ਤੋਂ ਨੀਚੇ ਲੱਗਦੀ ਹੈਗੀ ਤੇ ਨੈਕ ਦੀ ਉੱਪਰ ਜਿਹੜੀ ਜਗ੍ਹਾ ਹੈਗੀ ਉਹ ਆਪਾਂ ਛੱਡ ਕੇ ਇਸ ਨੂੰ ਦੋ ਇੰਚ ਨੀਚੇ ਲਗਾਇਆ ਹੋਇਆ ਹੈਗਾ। ਤੇ ਕਿਉਂਕਿ ਦੋ ਇੰਚ ਆਪਾਂ ਕੱਪੜਾ ਤਾਂ ਛੱਡਿਆ ਹੋਇਆ ਕਿ ਨੈਕ ਦੇ ਵਿੱਚ ਵੀ ਆਵੇਗਾ ਤੇ ਇੱਕ ਇੰਚ ਨੀਚੇ ਰਹਿ ਜਾਵੇਗੀ, ਤਾਂ ਕਰਕੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਲਗਾ ਲਿਆ ਹੈਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਗੁੰਮ ਜਿੱਪ ਕਿੰਨੀ ਸੋਹਣੀ ਲੱਗ ਕੇ ਤਿਆਰ ਹੋ ਗਈ ਆਪਣੀ। ਤੇ ਇਹ ਦੇਖੋ।